ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater ਦੇ ਵਿੱਚ ਵੀ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ ਜੀ। ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ ਔਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਦੋ ਦੇ ਮਲਟੀਪਲ ਕੁੰਡੇ ਲੈਣੇ ਆ ਜੀ। ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ, ਪਲੱਸ ਦੋ ਕੁੰਡੇ ਐਕਸਟਰਾ ਰੱਖ ਲੈਣੇ। ਇੱਕ ਕੁੰਡਾ ਐਕਸਟਰਾ ਫਸਟ ਉੱਪਰ, ਇੱਕ ਕੁੰਡਾ ਐਕਸਟਰਾ ਆਪਾਂ ਲਾਸਟ ਉੱਪਰ ਰੱਖਣਾ। ਫਸਟ ਸਲਾਈ ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ ਜੀ, ਇਸ ਤਰ੍ਹਾਂ। ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ, ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਦੋ ਕੁੰਡੇ ਸਿੱਧੇ। ਇਸ ਤਰ੍ਹਾਂ ਹੀ ਆਪਾਂ ਇਹ ਚਾਰ ਕੁੰਡਿਆਂ ਦਾ ਪੈਟਰਨ ਰਿਪੀਟ ਕਰਦੇ ਜਾਣਾ। ਫਸਟ ਸਲਾਈ ਸਿੱਧੀ ਸਾਈਡ ਦੇ ਵਿੱਚ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬੁਣਾਈ ਕਰਨੇ ਆ। ਇਸ ਤਰ੍ਹਾਂ ਹੀ ਆਪਾਂ ਇਹ ਫਸਟ ਸਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ ਸਿੱਧੀ ਸਾਈਡ ਤੋਂ। ਐਕਸਟਰਾ ਕੁੰਡਾ ਸਲਿੱਪ ਕਰ ਲੈਣਾ। ਇੱਕ ਸਲਾਈ ਐਕਸਟਰਾ ਕੁੰਡਾ ਆਪਾਂ ਬੁਣਾਈ ਕਰ ਰਹੇ ਹਾਂ, ਇੱਕ ਸਲਾਈ ਸਲਿੱਪ ਕਰ ਰਹੇ ਹਾਂ ਜੀ। ਦੂਸਰੀ ਸਲਾਈ ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਜੋ ਕੁੰਡੇ ਆਪਾਂ ਨੂੰ ਜਿਸ ਤਰ੍ਹਾਂ ਦਿਖਾਈ ਦੇ ਰਹੇ, ਉਹਨਾਂ ਨੂੰ ਇਸ ਤਰ੍ਹਾਂ ਹੀ ਬੁਣਾਈ ਕਰਨਾ। ਜਿਵੇਂ ਆ ਪਹਿਲੇ ਦੋ ਕੁੰਡੇ ਆਪਾਂ ਨੂੰ ਉਲਟੇ ਦਿਖਾਈ ਦੇ ਰਹੇ, ਇਹਨਾਂ ਨੂੰ ਉਲਟੇ ਬੁਣਾਈ ਕਰ ਦੇਣਾ। ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ, ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। ਇਸ ਤਰ੍ਹਾਂ ਹੀ ਆਪਾਂ ਇਹ ਦੂਸਰੀ ਸਲਾਈ ਬੁਣਾਈ ਕਰਕੇ ਕੰਪਲੀਟ ਕਰਦੇ ਜਾਣਾ ਜੀ। ਤੁਹਾਨੂੰ ਆਪਣੀਆਂ ਵੀਡੀਓਜ਼ ਕਿਸ ਤਰ੍ਹਾਂ ਲੱਗਦੀਆਂ, ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ ਜੀ, ਤਾਂ ਜੋ ਇਸ ਤਰ੍ਹਾਂ ਦੇ ਨਵੇਂ-ਨਵੇਂ ਡਿਜ਼ਾਈਨ ਆਪਾਂ ਤੁਹਾਡੇ ਨਾਲ ਸੌਖੇ-ਸੌਖੇ ਸਾਂਝੇ ਕਰਦੇ ਰਹੀਏ। ਤੀਸਰੀ ਸਲਾਈ ਤੀਸਰੀ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਥ੍ਰੈਡ ਕਰਨਾ ਬਾਹਰਲੀ ਸਾਈਡ, ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ। ਹੁਣ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰ ਦੇਣੀ ਹੈ ਜੀ। ਜੋ ਕੁੰਡੇ ਆਪਾਂ ਪਹਿਲਾਂ ਸਿੱਧੇ ਬਣਾਏ ਸੀ, ਇਹਨਾਂ ਨੂੰ ਉਲਟੇ ਬੁਣਾਈ ਕਰਨਾ ਔਰ ਜੋ ਪਹਿਲਾਂ ਉਲਟੇ ਬੁਣਾਈ ਕੀਤੇ ਸੀ, ਇਹਨਾਂ ਨੂੰ ਸਿੱਧੇ ਬੁਣਾਈ ਕਰ ਦੇਣਾ। ਅੱਗੇ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇਸ ਤਰ੍ਹਾਂ ਹੀ ਆਪਾਂ ਇਹ ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਲਾਸਟ ਉੱਪਰ ਦੋ ਕੁੰਡੇ ਉਲਟੇ ਬੁਣਾਈ ਕਰਕੇ ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ ਜੀ ਇਸ ਤਰ੍ਹਾਂ। ਚੌਥੀ ਸਿਲਾਈ ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਹੈ, ਦੋ ਕੁੰਡੇ ਉਲਟੇ ਬੁਣਾਈ ਕਰਨੇ ਹੈ। ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬੁਣਾਈ ਕਰਕੇ ਚੌਥੀ ਸਿਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬੁਣਾਈ ਕਰਕੇ ਚੌਥੀ ਸਿਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਇਸ ਤਰ੍ਹਾਂ ਹੀ ਲਾਸਟ ਉੱਪਰ ਦੋ ਕੁੰਡੇ ਉਲਟੇ ਬੁਣਾਈ ਕਰਕੇ ਇੱਕ ਕੁੰਡਾ ਐਕਸਟਰਾ ਇਸ ਨੂੰ ਸਲਿੱਪ ਕਰ ਲੈਣਾ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਸਿੱਧੀ ਸਾਈਡ ਤੋਂ ਰਿਪੀਟ ਕਰਦੇ ਜਾਣਾ ਜੀ। ਫਸਟ ਸਿਲਾਈ ਤੋਂ ਹੀ ਅੱਗੇ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ। ਕੋਈ ਵੀ ਡਿਜ਼ਾਈਨ ਬੁਣਾਈ ਕਰਨ ਤੋਂ ਪਹਿਲਾਂ ਇਸ ਡਿਜ਼ਾਈਨ ਨੂੰ ਥੋੜ੍ਹੇ ਜਿਹੇ ਕੁੰਡਿਆਂ ਉੱਪਰ ਬਣਾ ਕੇ ਦੇਖ ਲਿਆ ਕਰੋ ਜੀ। ਇਸ ਦੇ ਨਾਲ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਹੈ। ਕੁਝ ਟਾਈਮ ਤੇ ਕੈਮਰਾ ਜੋ ਡਿਜ਼ਾਈਨ ਆਪਾਂ ਬਣਾ ਰਹੇ ਹਾਂ ਉਸ ਨੂੰ ਕੈਪਚਰ ਨਹੀਂ ਕਰ ਪਾਉਂਦਾ, ਇਸ ਲਈ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਡਿਜ਼ਾਈਨ ਬਣਾ ਕੇ ਕਿਸੇ ਵੀ ਪੱਛਮ ਤੇ ਦੇਖ ਲਿਆ ਕਰੋ। ਇਸ ਦੇ ਨਾਲ ਡਿਜ਼ਾਈਨ ਬਣਾਉਣਾ ਸੌਖਾ ਹੋ ਜਾਂਦਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।